Rajvir Jawanda ਦੀ ਫਿਲਮ Yamla ਦੇ ਫਸਟ ਲੁੱਕ ਨੂੰ ਪੇਸ਼ ਕਰਦੇ ਹੋਏ Kulwinder Billa ਨੇ ਲੋਕਾਂ ਅੱਗੇ ਹੱਥ ਹੀ ਜੋੜ ਦਿੱਤੇ ਤੇ ਕਿਹਾ, ਮੇਰੇ ਵੀਰ ਦੀ ਫਿਲਮ ਆ ਰਹੀ ਹੈ, ਜ਼ਰੂਰ ਵੇਖਿਓ।
ਜਿਹੜਾ ਮੁੱਦਾ ਹੈ ਕਿ ਅੱਜ ਆਪਾਂ ਜਿੱਥੇ ਇਕੱਠੇ ਹੋਏ ਹਾਂ ਕਿ ਭਰਾ ਦੀ ਸਾਡੇ ਦੀ ਫਿਲਮ ਆ ਰਹੀ ਹੈ ਜਿਹੜੀ Yamla, ਜਿੱਡਾ ਸਾਡਾ ਭਰਾ ਸੀਗਾ, ਜਿੱਡੀਆਂ ਉਹਦੀਆਂ ਗਾਣਿਆਂ ਦੇ ਵਿੱਚ ਉਹਦਾ ਯੋਗਦਾਨ ਸੀ, ਇੱਕ ਲੋਕ ਗਾਇਕ ਵਰਗਾ ਕਲਾਕਾਰ ਸੀ, ਉਹਦੀ ਇਹ ਫਿਲਮ ਵੀ ਇੱਕ Yamla, ਬਹੁਤ ਵੱਡੇ ਸਿੰਗਰ ਹੋਏ ਨੇ, ਉਹਨਾਂ ਦਾ ਨਾਮ ਕਿੱਡਾ ਵੱਡਾ ਨਾਮ ਸੀ ਤੇ ਫਿਲਮ ਦਾ ਬਹੁਤ ਵੱਡਾ ਨਾਮ ਹੈ Yamla. ਜੇ ਆਪਾਂ ਗੱਲ ਕਰੀਏ ਤਾਂ ਤੁਸੀਂ ਜ਼ਰੂਰ ਜਾ ਕੇ ਫਿਲਮ ਜ਼ਰੂਰ ਜਾ ਕੇ ਦੇਖਿਓ। 28 ਨਵੰਬਰ ਨੂੰ ਰਿਲੀਜ਼ ਹੋਣੀ ਹੈ ਥੀਏਟਰ ਦੇ ਵਿੱਚ, ਪਰਿਵਾਰਾਂ ਨਾਲ, ਆਪਣੇ ਬੱਚਿਆਂ ਨਾਲ। ਉਸ ਭਰਾ ਨੂੰ ਆਪਾਂ ਨੇ ਜਿੱਦਾਂ ਗਾਣਿਆਂ ਦੇ ਵਿੱਚ ਵੱਡਾ ਕੀਤਾ ਸੀ, ਤੇ ਵੱਡਾ ਤਾਂ ਹੈ ਹੀ ਆ ਉਹ, ਪਰ ਉਹਦੀ ਫਿਲਮ ਤੁਸੀਂ ਜ਼ਰੂਰ ਜਾ ਕੇ ਦੇਖਣੀ ਹੈ ਜ਼ਰੂਰ। ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਿੱਦਾਂ ਐਮੀ ਭਾਜੀ ਨੇ ਕਿਹਾ ਕਿ ਇਹ ਫਿਲਮ ਦਾ ਜੋ ਵੀ ਪੈਸਾ ਕਿਸੇ ਚੰਗੇ ਥਾਂ ਲੱਗਣਾ, ਤਾਂ ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਲੋੜ ਹੈ। ਇਹ ਫਿਲਮ ਜ਼ਰੂਰ ਦੇਖਿਓ। ਬਾਕੀ ਪ੍ਰੋਡਿਊਸਰਸ ਦਾ, ਡਾਇਰੈਕਟਰ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਕਿਉਂਕਿ ਬਹੁਤ ਸਾਰੀਆਂ ਫਿਲਮਾਂ ਸਾਡੀਆਂ ਵੀ ਕਈ ਫਿਲਮਾਂ ਬਣ ਜਾਂਦੀਆਂ, ਨਹੀਂ ਰਿਲੀਜ਼ ਹੋ ਪਾਉਂਦੀਆਂ, ਪਰ ਇਹਨਾਂ ਨੇ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਉਹਦੇ ਤੋਂ ਪਰਿਵਾਰ ਨਾਲ ਸਹਿਮਤੀ ਹਾਜ਼ਰ ਕਰਕੇ ਕੋਸ਼ਿਸ਼ ਕੀਤੀ ਹੈ ਕਿ ਫਿਲਮ ਉਹਦੀ ਜਿਹੜੀ ਲਾਸਟ ਫਿਲਮ ਸੀਗੀ, ਉਹ ਆਪਾਂ ਇਕੱਲੇ ਇਕੱਲੇ ਬੱਚੇ ਤੱਕ ਪਹੁੰਚਦੀ ਕਰੀਏ। ਡਿਸਟ੍ਰੀਬਿਊਟਰ ਸਾਹਿਬ ਬੈਠੇ ਹੈਗੇ, ਤੁਸੀਂ ਸਾਰੇ ਜ਼ਰੂਰ ਸਾਥ ਦਿਓ, ਜਾ ਕੇ ਫਿਲਮ ਦੇਖ ਕੇ ਆਇਓ। ਸਾਡੇ ਭਰਾ ਦੀ Yamla ਫਿਲਮ ਹੈ। ਤੇ ਇੰਨੀ ਕੁ ਮੇਰੇ ਕੋਲ ਗੱਲਾਂ ਨੇ, ਗੱਲਾਂ ਬਹੁਤ ਸਾਰੀਆਂ ਨੇ ਉਹਦੇ ਰਾਜਵੀਰ ਬਾਰੇ ਕਰਨ ਦੀਆਂ। ਸ਼ੁਰੂਆਤ ਅਸੀਂ ਨੇ ਇਕੱਠਿਆਂ ਨੇ, ਸਾਡਾ ਇਕੱਠਿਆਂ ਦਾ ਸਟਰਗਲ ਟਾਈਮ, ਯੂਨੀਵਰਸਿਟੀ ਅਸੀਂ ਇਕੱਠੇ, ਮੈਂ ਕਮਰ, ਅਸੀਂ ਹੋਸਟਲਾਂ 'ਚ ਇਕੱਠੇ ਰਹੇ ਹਾਂ। ਕਮਰ ਮੇਰਾ ਸੀਨੀਅਰ ਸੀਗਾ ਤੇ ਰਾਜਵੀਰ ਮੇਰਾ 3 ਸਾਲ ਜੂਨੀਅਰ ਸੀਗਾ। ਬਹੁਤ ਕੁਛ ਸੀ ਸਾਡੀ ਜ਼ਿੰਦਗੀ ਦੇ ਵਿੱਚ, ਅਸੀਂ ਇਕੱਠਿਆਂ ਨੇ ਜਦੋਂ ਸਟਰਗਲ ਟਾਈਮ ਇਕੱਠਿਆਂ ਨੇ ਸੋਚ ਰਹੇ ਸੀ ਵੀ ਕਲਾਕਾਰ ਬਣਾਂਗੇ, ਗਾਣੇ ਆਉਣਗੇ, ਸਾਡੀਆਂ ਐਲਬਮਾਂ ਆਉਣਗੀਆਂ, ਪਰ ਇਹ ਨਹੀਂ ਸੋਚਿਆ ਵੀ ਸਾਡੀਆਂ ਫਿਲਮਾਂ ਵੀ ਆਉਣਗੀਆਂ, ਅਸੀਂ ਫਿਲਮਾਂ 'ਚ ਵੀ ਆਵਾਂਗੇ। ਰਾਜਵੀਰ ਦੀਆਂ ਇਹ ਤੋਂ ਪਹਿਲਾਂ ਵੀ ਫਿਲਮਾਂ ਆਈਆਂ, ਪਰ ਉਹਦੀ ਇਹ ਸ਼ੂਟ ਹੋਈ ਵੀ ਲਾਸਟ ਫਿਲਮ ਸੀਗੀ। ਤੁਸੀਂ ਜ਼ਰੂਰ ਦੇਖਿਓ, 28 ਨਵੰਬਰ ਨੂੰ ਰਿਲੀਜ਼ ਹੋਣੀ ਹੈ। ਇੰਨਾ ਕੁ ਮੇਰੇ ਵੱਲੋਂ ਤੁਹਾਡੇ ਲਈ ਕਹਿ ਸਕਦੇ ਹਾਂ ਕਿ ਤੁਸੀਂ ਜ਼ਰੂਰ ਦੇਖਿਓ।
Rajvir Jawanda ਦੀ ਫਿਲਮ Yamla ਦੇ ਫਸਟ ਲੁੱਕ ਨੂੰ ਪੇਸ਼ ਕਰਦੇ ਹੋਏ Kulwinder Billa ਨੇ ਲੋਕਾਂ ਅੱਗੇ ਹੱਥ ਹੀ ਜੋੜ ਦਿੱਤੇ ਤੇ ਕਿਹਾ, ਮੇਰੇ ਵੀਰ ਦੀ ਫਿਲਮ ਆ ਰਹੀ ਹੈ, ਜ਼ਰੂਰ ਵੇਖਿਓ।
ਜਿਹੜਾ ਮੁੱਦਾ ਹੈ ਕਿ ਅੱਜ ਆਪਾਂ ਜਿੱਥੇ ਇਕੱਠੇ ਹੋਏ ਹਾਂ ਕਿ ਭਰਾ ਦੀ ਸਾਡੇ ਦੀ ਫਿਲਮ ਆ ਰਹੀ ਹੈ ਜਿਹੜੀ Yamla, ਜਿੱਡਾ ਸਾਡਾ ਭਰਾ ਸੀਗਾ, ਜਿੱਡੀਆਂ ਉਹਦੀਆਂ ਗਾਣਿਆਂ ਦੇ ਵਿੱਚ ਉਹਦਾ ਯੋਗਦਾਨ ਸੀ, ਇੱਕ ਲੋਕ ਗਾਇਕ ਵਰਗਾ ਕਲਾਕਾਰ ਸੀ, ਉਹਦੀ ਇਹ ਫਿਲਮ ਵੀ ਇੱਕ Yamla, ਬਹੁਤ ਵੱਡੇ ਸਿੰਗਰ ਹੋਏ ਨੇ, ਉਹਨਾਂ ਦਾ ਨਾਮ ਕਿੱਡਾ ਵੱਡਾ ਨਾਮ ਸੀ ਤੇ ਫਿਲਮ ਦਾ ਬਹੁਤ ਵੱਡਾ ਨਾਮ ਹੈ Yamla. ਜੇ ਆਪਾਂ ਗੱਲ ਕਰੀਏ ਤਾਂ ਤੁਸੀਂ ਜ਼ਰੂਰ ਜਾ ਕੇ ਫਿਲਮ ਜ਼ਰੂਰ ਜਾ ਕੇ ਦੇਖਿਓ। 28 ਨਵੰਬਰ ਨੂੰ ਰਿਲੀਜ਼ ਹੋਣੀ ਹੈ ਥੀਏਟਰ ਦੇ ਵਿੱਚ, ਪਰਿਵਾਰਾਂ ਨਾਲ, ਆਪਣੇ ਬੱਚਿਆਂ ਨਾਲ। ਉਸ ਭਰਾ ਨੂੰ ਆਪਾਂ ਨੇ ਜਿੱਦਾਂ ਗਾਣਿਆਂ ਦੇ ਵਿੱਚ ਵੱਡਾ ਕੀਤਾ ਸੀ, ਤੇ ਵੱਡਾ ਤਾਂ ਹੈ ਹੀ ਆ ਉਹ, ਪਰ ਉਹਦੀ ਫਿਲਮ ਤੁਸੀਂ ਜ਼ਰੂਰ ਜਾ ਕੇ ਦੇਖਣੀ ਹੈ ਜ਼ਰੂਰ। ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਿੱਦਾਂ ਐਮੀ ਭਾਜੀ ਨੇ ਕਿਹਾ ਕਿ ਇਹ ਫਿਲਮ ਦਾ ਜੋ ਵੀ ਪੈਸਾ ਕਿਸੇ ਚੰਗੇ ਥਾਂ ਲੱਗਣਾ, ਤਾਂ ਤੁਹਾਨੂੰ ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਲੋੜ ਹੈ। ਇਹ ਫਿਲਮ ਜ਼ਰੂਰ ਦੇਖਿਓ। ਬਾਕੀ ਪ੍ਰੋਡਿਊਸਰਸ ਦਾ, ਡਾਇਰੈਕਟਰ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਕਿਉਂਕਿ ਬਹੁਤ ਸਾਰੀਆਂ ਫਿਲਮਾਂ ਸਾਡੀਆਂ ਵੀ, ਕਈ ਫਿਲਮਾਂ ਬਣ ਜਾਂਦੀਆਂ, ਨਹੀਂ ਰਿਲੀਜ਼ ਹੋ ਪਾਉਂਦੀਆਂ, ਪਰ ਇਹਨਾਂ ਨੇ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਉਹਦੇ ਤੋਂ, ਪਰਿਵਾਰ ਨਾਲ ਸਹਿਮਤੀ ਹਾਜ਼ਰ ਕਰਕੇ ਕੋਸ਼ਿਸ਼ ਕੀਤੀ ਹੈ ਕਿ ਫਿਲਮ ਉਹਦੀ ਜਿਹੜੀ ਲਾਸਟ ਫਿਲਮ ਸੀਗੀ, ਉਹ ਆਪਾਂ ਇਕੱਲੇ ਇਕੱਲੇ ਬੱਚੇ ਤੱਕ ਪਹੁੰਚਦੀ ਕਰੀਏ। ਡਿਸਟ੍ਰੀਬਿਊਟਰ ਸਾਹਿਬ ਬੈਠੇ ਹੈਗੇ, ਤੁਸੀਂ ਸਾਰੇ ਜ਼ਰੂਰ ਸਾਥ ਦਿਓ, ਜਾ ਕੇ ਫਿਲਮ ਦੇਖ ਕੇ ਆਇਓ। ਸਾਡੇ ਭਰਾ ਦੀ Yamla ਫਿਲਮ ਹੈ। ਤੇ ਇੰਨੀ ਕੁ ਮੇਰੇ ਕੋਲ ਗੱਲਾਂ ਨੇ, ਗੱਲਾਂ ਬਹੁਤ ਸਾਰੀਆਂ ਨੇ ਉਹਦੇ ਰਾਜਵੀਰ ਬਾਰੇ ਕਰਨ ਦੀਆਂ। ਸ਼ੁਰੂਆਤ ਅਸੀਂ ਨੇ ਇਕੱਠਿਆਂ ਨੇ, ਸਾਡਾ ਇਕੱਠਿਆਂ ਦਾ ਸਟਰਗਲ ਟਾਈਮ ਯੂਨੀਵਰਸਿਟੀ ਅਸੀਂ ਇਕੱਠੇ, ਮੈਂ ਕਮਰ, ਅਸੀਂ ਹੋਸਟਲਾਂ 'ਚ ਇਕੱਠੇ ਰਹੇ ਹਾਂ। ਕਮਰ ਮੇਰਾ ਸੀਨੀਅਰ ਸੀਗਾ ਤੇ ਰਾਜਵੀਰ ਮੇਰਾ 3 ਸਾਲ ਜੂਨੀਅਰ ਸੀਗਾ। ਬਹੁਤ ਕੁਛ ਸੀ ਸਾਡੀ ਜ਼ਿੰਦਗੀ ਦੇ ਵਿੱਚ, ਅਸੀਂ ਇਕੱਠਿਆਂ ਨੇ ਜਦੋਂ ਸਟਰਗਲ ਟਾਈਮ ਇਕੱਠਿਆਂ ਨੇ ਸੋਚ ਰਹੇ ਸੀ ਵੀ ਕਲਾਕਾਰ ਬਣਾਂਗੇ, ਗਾਣੇ ਆਉਣਗੇ, ਸਾਡੀਆਂ ਐਲਬਮਾਂ ਆਉਣਗੀਆਂ, ਪਰ ਇਹ ਨਹੀਂ ਸੋਚਿਆ ਵੀ ਸਾਡੀਆਂ ਫਿਲਮਾਂ ਵੀ ਆਉਣਗੀਆਂ, ਅਸੀਂ ਫਿਲਮਾਂ 'ਚ ਵੀ ਆਵਾਂਗੇ। ਰਾਜਵੀਰ ਦੀਆਂ ਇਹ ਤੋਂ ਪਹਿਲਾਂ ਵੀ ਫਿਲਮਾਂ ਆਈਆਂ, ਪਰ ਉਹਦੀ ਇਹ ਸ਼ੂਟ ਹੋਈ ਵੀ ਲਾਸਟ ਫਿਲਮ ਸੀਗੀ। ਤੁਸੀਂ ਜ਼ਰੂਰ ਦੇਖਿਓ, 28 ਨਵੰਬਰ ਨੂੰ ਰਿਲੀਜ਼ ਹੋਣੀ ਹੈ। ਇੰਨਾ ਕੁ ਮੇਰੇ ਵੱਲੋਂ ਤੁਹਾਡੇ ਲਈ ਕਹਿ ਸਕਦੇ ਹਾਂ ਕਿ ਤੁਸੀਂ ਜ਼ਰੂਰ ਦੇਖੋ।